ਹੋਰ ਦੱਸ ਵਿਸ਼ਾਲੀ, ਫੁੱਫੜ ਜੀ ਦਾ ਕੀ ਹਾਲ ਹੈ? ਉਹਨਾਂ ਨੂੰ ਵੀ ਨਾਲ ਲਿਆਉਂਦੀ।
ਡੈਡੀ ਤਾਂ ਠੀਕ ਆ ਭਾਬੀ ਜੀ, ਪਰ ਤੁਹਾਨੂੰ ਪਤਾ ਹੀ ਆ ਖੇਤੀ ਦੇ ਕੰਮਾਂ ਕਰਕੇ ਉਹਨਾਂ ਤੋਂ ਕਿੱਥੇ ਨਿਕਲਿਆ ਜਾਂਦਾ ਬਾਹਰ। ਉਹ ਤਾਂ ਕਿਤੇ ਵੀ ਜਾ ਕੇ ਰਾਜੀ ਨਹੀਂ ਹੈਗੇ ਤੇ ਉੱਪਰ ਦੀ ਉਹਨਾਂ ਦਾ ਜੀਅ ਵੀ ਨਹੀਂ ਲੱਗਦਾ ਕਿਤੇ ਜਾ ਕੇ।
ਇਹ ਗੱਲ ਤਾਂ ਹੈਗੀ ਐ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਫੁੱਫੜ ਜੀ ਦੀ ਕਮਾਲ ਹੀ ਹੋਈ ਪਈ ਐ। ਖੇਤੀਬਾੜੀ ਕਰਕੇ ਕੀ ਕਰਨਾ ਉਹਨਾਂ ਨੇ? ਜ਼ਮੀਨ ਠੇਕੇ ਤੇ ਦੇ ਦੇਣ, ਦੋ ਤਾਂ ਕਿੱਲੇ ਨੇ।
ਭਾਬੀ, ਦੋ ਕਿੱਲਿਆਂ ਦੀ ਕੀ ਗੱਲ ਕਰਦੇ ਹੋ, ਉਹ ਤਾਂ ਸਾਰਾ ਦਿਨ ਖੇਤ 'ਚ ਹੀ ਰਹਿੰਦੇ ਨੇ, ਹਲੇ ਨਾਲ ਲੱਗਦੇ ਦੋ ਕਿੱਲੇ ਹੋਰ ਲੈਣ ਨੂੰ ਫਿਰਦੇ ਆ।
ਨਾ ਨਾ, ਇਹ ਤਾਂ ਗਲਤ ਗੱਲ ਐ। ਇਸ ਉਮਰ 'ਚ ਤਾਂ ਕੰਮ ਵੀ ਨਹੀਂ ਹੋਣਾ ਹੈਗਾ।
ਮੈਂ ਤਾਂ ਭਾਬੀ ਬਹੁਤ ਸਮਝਾਉਣੀ ਆ ਡੈਡੀ ਨੂੰ ਵੀ ਹੁਣ ਬਸ ਕਰੋ, ਐਵੇਂ ਘਰੇ ਬੈਠ ਕੇ ਆਰਾਮ ਕਰ ਲਓ, ਪਰ ਜੇ ਮੰਨਣ ਤਾਂ ਹੀ ਆ। ਮੈਂ ਤਾਂ ਸਮਝਾ ਸਮਝਾ ਕੇ ਥੱਕ ਗਈ।
ਹੋਰ ਨਾਲੇ ਗਰਮੀ ਵੀ ਤਾਂ ਦੇਖ ਕਿੰਨੀ ਹੋਈ ਪਈ ਐ। ਤੇਰਾ ਵੀਰਾ ਵੀ ਨਾ ਜਦੋਂ ਖੇਤੋਂ ਆਉਂਦਾ ਤਾਂ ਏਸੀ ਮੂਹਰੇ ਆ ਕੇ ਡਿੱਗ ਜਾਂਦਾ, ਤਾਂ ਹੀ ਤਾਂ ਗਰਮ ਸਰਦ ਹੋ ਜਾਂਦਾ।
ਸਹੀ ਕਿਹਾ ਭਾਬੀ ਤੁਸੀਂ, ਗਰਮੀ ਤਾਂ ਹੈ ਹੀ ਬਹੁਤ, ਗਰਮੀ ਨਾਲ ਤਾਂ ਲੋਕ ਉਹੀ ਬੌਂਦਲੇ ਪਏ ਆ। ਕੱਲ ਜਿਹੜੀ ਮਸਾਂ ਖੇਤੋਂ ਆ ਕੇ ਡਿੱਗੇ ਘਰੇ।
ਸਹੀ ਗੱਲ ਹੈ ਵਿਸ਼ਾਲੀ ਤੇਰੀ, ਐਤਕੀ ਤਾਂ ਗਰਮੀ ਨੇ ਬਸ ਕਰਾਈ ਹੋਈ ਹੈ।
ਵੀਰਾ ਠੀਕ ਆ ਭਾਬੀ? ਖੇਤ ਗਏ ਹੋਏ ਆ? ਤੇ ਨਾਲੇ ਅਨਮੋਲ ਵੀ ਨੀ ਮੈਨੂੰ ਕਿਤੇ ਦਿਖਿਆ, ਉਹ ਕਿੱਥੇ ਗਿਆ?
ਹਾਂ, ਤੇਰਾ ਵੀਰਾ ਤਾਂ ਖੇਤ ਹੀ ਐ ਸਵੇਰ ਦਾ, ਤੇ ਅਨਮੋਲ ਇੱਥੇ ਹੀ ਫਿਰਦਾ ਹੋਊਗਾ ਮੁੰਡਿਆਂ ਨਾਲ। ਇਹਦਾ ਤਾਂ ਤੋਰਾ ਫੇਰਾ ਹੀ ਨਹੀਂ ਮੁੱਕਦਾ।
ਕਿਉਂ? ਨਾਲੇ ਕਹਿੰਦੇ ਸੀ ਅਨਮੋਲ ਆਈਲੈਟਸ ਕਰਨ ਲੱਗ ਗਿਆ, ਫਿਰ ਜਾਂਦਾ ਨਹੀਂ ਸੈਂਟਰ ਉਹ?
ਦੋ ਤਿੰਨ ਵਾਰ ਪੇਪਰ ਦੇ ਹਟਿਆ, ਬੈਂਡ ਤਾਂ ਆਉਂਦੇ ਨਹੀਂ, ਬਸ ਹੁਣ ਬਹਿ ਗਿਆ ਟਿੱਕੇ ਘਰੇ।
ਫਿਰ ਭਾਬੀ ਇਹਦੇ 'ਚ ਕੀ ਸੀਗਾ, ਟਿਊਸ਼ਨ ਰੱਖ ਲੈਂਦਾ ਉਹ, ਨਾਲੇ ਤੁਹਾਨੂੰ ਤਾਂ ਸਗੋਂ ਸ਼ਹਿਰ ਵੀ ਨੇੜੇ ਪੈਂਦਾ।
ਬਸ ਜੇ ਮਨ ਹੋਵੇ ਪੜ੍ਹਾਈ ਕਰਨ ਦਾ ਤਾਂ ਹੀ ਨਾ। ਬਾਹਰ ਜਾਣ ਨੂੰ ਤਾਂ ਉਹਦਾ ਦਿਲ ਕਰਦਾ, ਪਰ ਮਿਹਨਤ ਕਰਨ ਨੂੰ ਨਹੀਂ ਦਿਲ ਕਰਦਾ ਉਹਦਾ।
ਲੈ ਭਾਬੀ, ਇਹਦੇ 'ਚ ਕਿੱਡੀ ਕੁ ਗੱਲ ਸੀਗੀ, ਜੇ ਇਹਦਾ ਨਹੀਂ ਪੜਨ ਨੂੰ ਦਿਲ ਕਰਦਾ ਫਿਰ ਕੋਈ ਕੁੜੀ ਦੇਖ ਲੈਂਦੇ ਜਿਹਦੇ ਬੈਂਡ ਆਏ ਹੁੰਦੇ, ਤੁਸੀਂ ਪੈਸਾ ਲਾ ਦਿੰਦੇ, ਅਗਲੇ ਨੂੰ ਬਾਹਰ ਲੈ ਜਾਂਦੀ।
ਗੱਲ ਤਾਂ ਤੇਰੀ ਸਹੀ ਹੈ ਵਿਸ਼ਾਲੀ, ਬੈਂਡਾਂ ਵਾਲੀ ਕੁੜੀਆਂ ਨਾ ਪੈਂਤੀ ਚਾਲੀ ਲੱਖ ਰੁਪਏ ਭਾਲਦੀਆਂ ਨੇ, ਉਹੀ ਕਿਤੇ ਫ੍ਰੀ 'ਚ ਤੁਰੀ ਫਿਰਦੀਆਂ ਨੇ।
ਹਾਂ ਭਾਬੀ, ਫਿਰ ਇੰਨਾ ਕੁ ਤਾਂ ਕਰਨਾ ਪੈਂਦਾ ਹੀ ਹੈਗਾ। ਹੁਣ ਕੁੜੀ ਨੇ ਇੰਨੀ ਮਿਹਨਤ ਕਰਕੇ ਆਈਲੈਟਸ ਕੀਤਾ ਹੁੰਦਾਗਾ, ਮੁੰਡੇ ਨੂੰ ਬਾਹਰ ਵੀ ਤਾਂ ਲੈ ਕੇ ਜਾਊਗੀ ਨਾ, ਇੰਨਾ ਕੁ ਤਾਂ ਫਿਰ ਭਾਬੀ ਹੱਕ ਬਣਦਾ ਮੁੰਡੇ ਵਾਲਿਆਂ ਦਾ।
ਉਹ ਤਾਂ ਹੈ, ਕਿਤਾਬਾਂ ਨਾਲ ਮੱਥਾ ਮਾਰਨਾ ਕਿਹੜਾ ਸੌਖਾ ਹੈ। ਇੱਕ ਤਾਂ ਅਗਲੀ ਪੜ੍ਹਾਈ ਕਰੇ, ਫਿਰ ਮੁੰਡੇ ਨੂੰ ਬਾਹਰ ਲੈ ਕੇ ਜਾਵੇ, ਫਿਰ ਵਿਆਹ ਤੇ ਵੀ ਖਰਚਾ ਕਰੇ। ਇਹ ਕਿਹੜੀ ਕਿਤਾਬ 'ਚ ਲਿਖਿਆ ਹੈ?
ਹੋਰ ਕੀ ਭਾਬੀ, ਜਦੋਂ ਮਾਮਾ ਮਾਮੀ ਹੁੰਦੇ ਸੀ ਉਦੋਂ ਤਾਂ ਅਨਮੋਲ ਇੰਨਾ ਸਿਆਣਾ ਬਣ ਕੇ ਰਹਿੰਦਾ ਸੀ, ਆ ਹੁਣ ਤਾਂ ਪਤਾ ਹੀ ਨਹੀਂ ਇਹਨੂੰ ਕੀ ਹੋ ਗਿਆ, ਹਵਾ ਲੱਗੀ ਪਈ ਆ ਇਹਨੂੰ।
ਹੋਰ ਉਹੀ ਤਾਂ ਗੱਲ ਹੈ, ਤੈਨੂੰ ਪਤਾ ਹੀ ਹੈ ਵਿਸ਼ਾਲੀ, ਜਦੋਂ ਇੱਕ ਵਾਰੀ ਮੁੰਡਾ ਮੰਡੀਰ 'ਚ ਪੈ ਜੇ ਨਾ, ਫਿਰ ਕਿੱਥੇ ਟਿਕਣ ਦਿੰਦੀ ਹੈ।
ਇਹ ਤਾਂ ਸਹੀ ਕਿਹਾ ਭਾਬੀ ਤੁਸੀਂ। ਮੈਨੂੰ ਵੀ ਡੈਡੀ ਕਹਿੰਦੇ ਸੀ, ਕਹਿੰਦੇ ਤੂੰ ਉੱਥੇ ਪਹੁੰਚ ਕੇ ਅਨਮੋਲ ਨੂੰ ਫੋਨ ਕਰਦੀ ਵੀ ਤੈਨੂੰ ਬੱਸ ਸਟੈਂਡ ਤੋਂ ਲੈ ਜਾਊਗਾ।
ਫਿਰ ਤੂੰ ਫੋਨ ਕਰ ਦਿੰਦੀ, ਇੰਨੀ ਧੁੱਪ 'ਚ ਤੁਰ ਕੇ ਆਈ ਐ।
ਭਾਬੀ, ਫੋਨ ਤਾਂ ਮੈਂ ਤਿੰਨ ਚਾਰ ਵਾਰੀ ਕੀਤਾ ਸੀ, ਪਰ ਇਹਨੇ ਚੁੱਕਿਆ ਹੀ ਨਹੀਂ ਹੈਗਾ। ਮੈਨੂੰ ਆਏ ਸੀ ਵੀ ਕਿਤੇ ਦੋਨੇ ਵੀਰੇ ਖੇਤ ਕੰਮ ਨਾ ਕਰਦੇ ਹੋਣ, ਫਿਰ ਮੈਂ ਤੁਰ ਕੇ ਆ ਗਈ।
ਭੈਣੇ, ਅਨਮੋਲ ਕਿੱਥੇ ਖੇਤ ਜਾਂਦਾ ਹੈ? ਤੇਰਾ ਬਾਈ ਖੇਤ 'ਚ ਕੰਮ ਕਰਦਾ ਰਹਿੰਦਾ ਆ, ਸਵੇਰ ਦਾ ਨਿਕਲਿਆ ਸ਼ਾਮ ਨੂੰ ਘਰੇ ਵੜਦਾ ਹੈ ਤਾਂ।
ਅੱਛਾ ਭਾਬੀ, ਮੈਂ ਤਾਂ ਹਲੇ ਆਉਣਾ ਹੀ ਨਹੀਂ ਸੀਗਾ, ਉਹ ਤਾਂ ਮੈਨੂੰ ਡੈਡ ਨੇ ਕਹਿਤਾ ਵੀ ਨਾਲ ਤਾਂ ਰੱਖੜੀ ਬੰਨੇ ਵੀਰੇ ਉਹਨਾਂ ਦੇ ਤੇ ਨਾਲੇ ਚਾਰ ਦਿਨ ਉਹ ਲਾ ਆਈ।
ਹਾਂ, ਤੂੰ ਵੀ ਕਿੰਨੇ ਟਾਈਮ ਬਾਅਦ ਆਈ ਆ, ਦੋ ਸਾਲ ਤਾਂ ਤੈਨੂੰ ਹੋ ਹੀ ਗਏ। ਜਦੋਂ ਮੰਮੀ ਹੁੰਦੇ ਸੀ ਤੂੰ ਤਾਂ ਬਸ ਉਦੋਂ ਦੀ ਆਈ ਹੋਈ ਆ।
ਹਾਂਜੀ ਭਾਬੀ, ਨਾਲ ਤੁਹਾਨੂੰ ਪਤਾ ਹੀ ਆ ਮੇਰਾ ਕਿਹੜਾ ਭਰਾ। ਡੈਡੀ ਕਹਿੰਦੇ ਤੂੰ ਇਹਨਾਂ ਦੇ ਰੱਖੜੀ ਬੰਨਿਆ ਤੇ ਨਾਲੇ ਇਹਨਾਂ ਨਾਲ ਪਿਆਰ ਵੱਧ ਜਾਂਦਾ, ਇਹੀ ਤਾਂ ਇੱਕ ਮੇਨ ਰਿਸ਼ਤੇਦਾਰੀ ਹੁੰਦੀ ਆ।
ਸਹੀ ਗੱਲ ਹੈ ਵਿਸ਼ਾਲੀ ਤੇਰੀ, ਨਾਲੇ ਇਹਨਾਂ ਦੀ ਕਿਹੜਾ ਕੋਈ ਭੈਣ ਹੈ। ਚੱਲ ਤੂੰ ਵਧੀਆ ਕੀਤਾ ਤੂੰ ਇੱਥੇ ਆ ਗਈ। ਮੈਂ ਤੈਨੂੰ ਐ ਕਹਿੰਦੀ ਸੀ, ਮੈਂ ਤੇਰੇ ਲਈ ਕੁਝ ਖਾਣ ਪੀਣ ਨੂੰ ਬਣਾਉਣੀ ਐ, ਇੰਨੇ ਤੂੰ ਆਰਾਮ ਕਰ ਲੈ।
ਠੀਕ ਆ ਭਾਬੀ।
ਜੇ ਕੁਝ ਚਾਹੀਦਾ ਹੋਊਗਾ ਨਾ ਮੈਨੂੰ ਹਾਕ ਮਾਰ ਦੀ।
ਕੋਈ ਗੱਲ ਨਹੀਂ ਭਾਬੀ।
ਲੈ ਬੱਲੇ ਬੱਲੇ, ਮੇਰੀ ਵਿਸ਼ਾਲੀ ਭੈਣ ਕਦੋਂ ਆਈ ਸੀ?
ਸਤਿ ਸ਼੍ਰੀ ਅਕਾਲ ਵੀਰੇ।
ਤੇ ਮੈਨੂੰ ਦੱਸੀ ਨਹੀਂ ਤੂੰ।
ਬਸ ਘੰਟਾ ਕੁ ਪਹਿਲਾਂ ਆਈ ਸੀ ਵੀਰੇ। ਹੋਰ ਤੁਸੀਂ ਦੱਸੋ, ਠੀਕ ਹੋ ਤੇ ਖੇਤੋਂ ਆਏ ਹੋ?
ਹੋਰ ਭੈਣੇ, ਮੈਂ ਤਾਂ ਖੇਤੋਂ ਆਇਆਗਾ। ਤੈਨੂੰ ਪਤਾ ਭਾਈ ਇਹ ਕੰਮ ਕਰੀ ਜਾਂਦੇ ਸੀ ਉੱਥੇ, ਰੇਹ ਨੂੰ ਸਿੱਟੀ ਜਾਂਦੇ ਸੀ ਤੇ ਨਾਲ ਖੜਨਾ ਪੈਂਦਾ ਕੋਲੇ ਉਹਨਾਂ ਦੇ।
ਅੱਛਾ। ਹਾਂ ਵੀਰੇ, ਇਹ ਤਾਂ ਹੈਗਾ, ਜਦੋਂ ਕੋਲੇ ਖੜੇ ਰਹੀ ਨਾ ਫੇਰ ਹੀ ਕੰਮ ਕਰਦੇ ਨੇ। ਡੈਡੀ ਵੀ ਸਾਰਾ ਦਿਨ ਖੇਤ ਹੀ ਹੁੰਦੇ ਨੇਗੇ, ਕਦੇ ਕੀ ਕਰ ਲਿਆ, ਕਦੇ ਕੀ ਕਰ ਲਿਆ।
ਉਹ ਮੈਂ ਤਾਂ ਫੁੱਫੜ ਨੂੰ ਕਿੰਨੀ ਵਾਰ ਆਖਿਆ ਵੀ ਇਸ ਉਮਰ 'ਚ ਹੁਣ ਕੰਮ ਛੱਡ ਦੇ ਤੂੰ, ਪਰ ਉਹ ਮੰਨਦੇ ਨਹੀਂ ਕਿਸੇ ਦੀ।
ਹਾਂਜੀ, ਮੈਂ ਵੀ ਵਿਸ਼ਾਲੀ ਨੂੰ ਉਹੀ ਕਹਿ ਰਹੀ ਸੀ ਵੀ ਫੁੱਫੜ ਜੀ ਨੇ ਹੁਣ ਖੇਤੀ ਕਰਕੇ ਕੀ ਲੈਣਾ, ਠੇਕੇ ਤੇ ਜ਼ਮੀਨ ਦੇ ਦੇਣ।
ਸਹੀ ਗੱਲ ਹੈ, ਮੈਂ ਤਾਂ ਆਪ ਕਿੰਨੀ ਵਾਰ ਆਖਿਆ ਫੁੱਫੜ ਜੀ ਨੂੰ ਵੀ ਕਿਹੜਾ ਕੋਈ ਮੁੰਡਾ ਵੀ ਨਾਲ ਕਰਾ ਦੂਗਾ।
ਵੀਰੇ, ਮੈਂ ਅੱਗੇ ਭਾਬੀ ਨਾਲ ਇਹੀ ਗੱਲਾਂ ਕਰਦੀ ਸੀ, ਮੈਂ ਤਾਂ ਡੈਡੀ ਨੂੰ ਬਹੁਤ ਸਮਝਾਉਣੀ ਆ, ਪਰ ਕੀ ਕਰਾਂ, ਡੈਡੀ ਟਿਕਦੇ ਹੀ ਨਹੀਂ ਹੈਗੇ, ਨਾ ਮੇਰੀ ਕੋਈ ਗੱਲ ਮੰਨਦੇ ਆ।
ਹੋਰ ਜੀ, ਔਖਾ ਹੀ ਹੈ ਇਸ ਉਮਰ 'ਚ ਕੰਮ ਕਰਨਾ ਵੀ। ਹੁਣ ਤੁਸੀਂ ਆਪ ਹੀ ਦੇਖ ਲਓ, ਤੁਸੀਂ ਵੀ ਤਾਂ ਖੇਤੋਂ ਆ ਕੇ ਏਸੀ ਮੂਹਰੇ ਡਿੱਗ ਜਾਂਦੇ ਹੋ। ਗਰਮੀ 'ਚ ਤਾਂ ਆਪਣੇ ਵਰਗੇ ਬੌਂਦਲ ਜਾਂਦੇ ਨੇ, ਉਹ ਤਾਂ ਫੇਰ ਸਿਆਣੀ ਉਮਰ ਦੇ ਨੇ।
ਹਾਂ ਸਹੀ ਕਹਿੰਦੀ ਹੈ ਬੁਲਬੁਲ। ਨਾਲੇ ਹੁਣ ਐ ਦੱਸ, ਮੇਰੀ ਭੈਣ ਕਿੰਨੇ ਦਿਨ ਰਹਿਣ ਆਈ ਹੈ, ਕਿੰਨੇ ਦਿਨ ਦੀ ਛੁੱਟੀ ਲੈ ਕੇ ਆਈ ਹੈ ਫੁੱਫੜ ਜੀ ਤੋਂ?
ਵੀਰੇ, ਮੈਂ ਤਾਂ ਰੱਖੜੀਆਂ ਕਰਕੇ ਆਈ ਆ, ਉਹ ਤਾਂ ਡੈਡੀ ਨੇ ਕਹਿਤਾ, ਕਹਿੰਦੇ ਚਾਰ ਦਿਨ ਲਾਏ ਨਾਲੇ ਰੱਖੜੀ ਬੰਨਿਆ ਹੀ।
ਅੱਛਾ, ਇਹਦਾ ਮਤਲਬ ਭਰਾਵਾਂ ਦੀ ਜੇਬ ਖਾਲੀ ਕਰਨ ਆਈ ਹੈ।
ਚਲੋ ਕੋਈ ਨਾ ਜੀ, ਭੈਣਾਂ ਦੀ ਭਰਾਵਾਂ ਦੀ ਕਦਰ ਹੁੰਦੀ ਹੈ, ਹਲੇ ਇਹ ਕਿਹੜਾ ਸੋਨੇ ਦੀਆਂ ਮੋਹਰਾਂ ਮੰਗਦੀਆਂ ਨੇ।
ਹਾਂ, ਸਹੀ ਗੱਲ ਹੈ, ਨਾਲੇ ਇਹਦਾ ਆਪਦਾ ਘਰ ਹੈ, ਜਦੋਂ ਮਰਜ਼ੀ ਆਵੇ ਜਾਵੇ।
ਵੀਰੇ, ਤੁਹਾਨੂੰ ਪਤਾ ਹੀ ਹੈ ਮੈਨੂੰ ਤਾਂ ਹੀ ਟਾਈਮ ਲੱਗਦਾ, ਪੜ੍ਹਾਈ ਚ ਇੰਨਾ ਬਿਜ਼ੀ ਹੁੰਨੀ ਆ। ਉਹ ਤਾਂ ਡੈਡੀ ਨੇ ਕਹਿਤਾ, ਮੈਂ ਕਿਹਾ ਚੱਲ ਇਸ ਬਹਾਨੇ ਨਾਲ ਤਾਂ ਰੱਖੜੀ ਬੰਨ੍ਹ ਆਉਂਗੀ, ਨਾਲੇ ਮਿਲ ਆਉਂਗੀ, ਕਾਫੀ ਟਾਈਮ ਹੋ ਗਿਆ ਸੀ ਨਾ ਆਈ ਨੂੰ।
ਸਹੀ ਗੱਲ ਹੈ ਵਿਸ਼ਾਲੀ, ਧੀਆਂ ਦਾ ਘਰ ਤਾਂ ਪਹਿਲਾਂ ਹੁੰਦਾ, ਨਾਲੇ ਇਹ ਤਾਂ ਵਿਚਾਰੀਆਂ ਆਪਦੇ ਵੀਰੇ ਦੇ ਘਰ ਦੇ ਵਿਹੜੇ ਦੀਆਂ ਸੁੱਖ ਮਨਾਉਂਦੀਆਂ ਨੇ।
ਹਾਂ, ਨਾਲੇ ਵਿਸ਼ਾਲੀ, ਕਾਫੀ ਟਾਈਮ ਹੋ ਗਿਆ ਨਾ ਤੈਨੂੰ ਆਈ ਨੂੰ।
ਹਾਂਜੀ ਵੀਰੇ, ਮੈਨੂੰ ਲੱਗਦਾ ਦੋ ਕੁ ਸਾਲ ਹੋ ਗਏ, ਮਾਮੀ ਹੁੰਦੀ ਆਈ ਸੀਗੀ, ਉਸ ਤੋਂ ਬਾਅਦ ਦਿਲ ਹੀ ਨਹੀਂ ਕੀਤਾ ਹੈਗਾ।
ਚੱਲ ਵਧੀਆ ਕੀਤਾ, ਨਾਲੇ ਤੇਰੀ ਭਾਬੀ ਦਾ ਜੀ ਲੱਗ ਜੂਗਾ, ਇਹ ਵੀ ਇਕੱਲੀ ਰਹਿੰਦੀ ਹੈ ਘਰੇ, ਹਨਾ?
ਹਾਂ ਕੋਈ ਨਾ, ਨਹੀਂ ਕੋਈ
ਚੱਲ ਹੁਣ ਤੂੰ ਆਰਾਮ ਨਾਲ ਰਹਿ, ਤੇਰਾ ਵੀਰਾ ਹਫ਼ਤੇ ਕੁ ਤੱਕ ਆਪੇ ਛੱਡਿਓਗਾ, ਤੂੰ ਫਿਕਰ ਨਾ ਕਰ।
ਰਹਿਣ ਦੀ ਤਾਂ ਕੋਈ ਗੱਲ ਨਹੀਂ ਵੀਰੇ, ਬਸ ਡੈਡੀ ਦੀ ਰੋਟੀ ਦਾ ਹੀ ਔਖਾ ਹੁੰਦਾ।
ਉਹ ਕੋਈ ਗੱਲ ਨਹੀਂ, ਫੁੱਫੜ ਜੀ ਦੀ ਰੋਟੀ ਆਪਾਂ ਢਾਬੇ ਤੋਂ ਲਵਾ ਲਾਂਗੇ।
ਚਲ ਕੋਈ ਨਾ।
ਤੂੰ ਟੈਨਸ਼ਨ ਨਾ ਮੰਨ, ਆਰਾਮ ਨਾਲ ਰਹਿ, ਠੀਕ ਹੈ?
ਠੀਕ ਹੈ ਵੀਰੇ। ਕਿੰਨਾ ਚਾਅ ਚੜ ਗਿਆ ਵੀਰੇ ਨੂੰ ਵੀ ਸਾਡੀ ਭੈਣ ਸਾਡੇ ਰੱਖੜੀ ਬੰਨਣ ਆਈ ਆ। ਇਹੋ ਜਿਹੇ ਭਰਾ ਸਭ ਦੇ ਹੋਣੇ ਚਾਹੀਦੇ ਨੇ।
ਭਾਬੀ, ਭਾਬੀ।
ਵੀਰੇ ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ?
ਹੁਣ ਮੈਂ ਤਾਂ ਵਧੀਆ, ਤੂੰ ਦੱਸ ਠੀਕ ਆ?
ਹਾਂ, ਤੇ ਤੁਸੀਂ ਕਿੱਥੋਂ ਆਏ ਹੋ? ਜਮੇ ਹੀ ਆਥਣ ਕਰਿਆ।
ਉਹ ਮੈਂ ਤਾਂ ਕੰਮ ਗਿਆ ਹੋਇਆ ਸੀ ਉੱਥੇ, ਮੈਨੂੰ ਟਾਈਮ ਲੱਗ ਗਿਆ, ਕੋਈ ਜ਼ਰੂਰੀ ਕੰਮ ਸੀਗਾ।
ਅੱਛਾ ਵੀਰੇ, ਕੋਈ ਜੌਬ ਜੂਬ ਦੇਖ ਲਾ, ਐਵੇਂ ਵਿਹਲੇ ਹੀ ਤੁਰਿਆ ਫਿਰਦਾਂਗਾ।
ਉਹ ਜੌਬ ਕੀ ਕਰਨੀ ਆ, ਖੇਤੀ ਕਰੀ ਤਾਂ ਜਾਂਦੇ ਆ, ਇਹ ਕੰਮ ਹੀ ਐ ਵੀ।
ਲੈ ਦੱਸ, ਖੇਤੀ ਤਾਂ ਟੋਨੀ ਵੀਰਾ ਕਰਦਾਗਾ, ਤੂੰ ਤਾਂ ਵਿਹਲਾ ਹੀ ਆ, ਤੂੰ ਤਾਂ ਕੋਈ ਜੌਬ ਕਰ ਲੈਂਦਾ।
ਉਹ ਵਿਹਲਾ ਕੋਈ ਨਹੀਂ, ਦੋਹੇ ਖਪੋ ਖਪੀ ਹੋਈ ਰਹਿੰਦੇ ਆ, ਕੰਮ ਤਾਂ ਕਰਦੀ ਆ, ਮੈਂ ਕਿਹੜਾ ਵਿਹਲਾ ਹੁਣ।
ਕੰਮ ਤਾਂ ਕਰਦਾਗਾ, ਚਾਹੇ ਖੇਤੀ ਕਰਦਾ, ਪਰ ਤੂੰ ਦੇਖ ਪੜ੍ਹ।
ਨਾਲੇ ਆ ਕੀ ਸੋਨੇ ਦੀ ਛਾਂਪ?
ਹਾਂ ਵੀਰੇ, ਇਹ ਮੰਮੀ ਨੇ ਕਰਾ ਕੇ ਦਿੱਤੀ ਸੀ, ਬਸ ਹੁਣ ਤਾਂ ਕੱਲੀ ਆਹੀ ਨਿਸ਼ਾਨੀ ਰਹਿ ਗਈ ਮੇਰੇ ਕੋਲ।
ਨਿਸ਼ਾਨੀ? ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਆ ਸ਼ਾਂਪਾ ਛੱਲੇ ਜੇ ਪਾ ਕੇ ਨਾ ਬਾਹਰ ਨਹੀਂ ਜਾਈਦਾ ਹੁੰਦਾ, ਆ ਲਟੇਰੇ ਲਟੂਰੇ ਜੇ ਬਾਹਲੇ ਫਿਰਦੇ ਆ, ਖੋ ਕੇ ਭੱਜ ਜਾਣਗੇ।
ਨਾ ਨਾ ਵੀਰੇ, ਤਿੰਨ ਸਾਲ ਹੋ ਗਏ ਮੇਰੇ ਭਾਈ ਨੂੰ, ਹਾਲੇ ਤੱਕ ਤਾਂ ਕੁਛ ਐਵੇਂ ਹੋਇਆ ਨਹੀਂ। ਨਾਲੇ ਮੈਂ ਕਿਹੜਾ ਬਾਹਰ ਜਾਨੀ ਆ, ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ ਤਾਂ ਡੈਡੀ ਲੈ ਆਉਂਦੇ ਬਾਜ਼ਾਰ ਚੋਂ।
ਉਹ ਚੱਲ ਕੋਈ ਨਹੀਂ, ਬਾਹਰ ਅੰਦਰ ਵੀ ਜਾਣਾ ਚਾਹੀਦਾ ਬੰਦੇ ਨੂੰ, ਮਾੜੀ ਮੋਟੀ ਅਕਲ ਆ ਜਾਂਦੀ ਹੈ।
ਹਮ, ਕੋਈ ਨਾ ਵੀਰੇ, ਬਸ ਡੈਡੀ ਹੈਗੇ ਨੇ, ਮੈਨੂੰ ਜਾਣ ਦੀ ਲੋੜ ਹੀ ਨਹੀਂ ਪਈ।
ਤੇ ਚੱਲ ਛੱਡ ਇਹਨਾਂ ਗੱਲਾਂ ਨੂੰ, ਭਾਬੀ ਕਿੱਥੇ ਆ? ਭਾਬੀ ਨਹੀਂ ਦਿੰਦੀ?
ਉਹ ਉਧਰ ਵਾਸ਼ਰੂਮ 'ਚ ਕੱਪੜੇ ਧੋ ਰਹੇ ਨੇਗੇ।
ਅੱਛਾ ਚੱਲ ਕੋਈ ਨਾ।
ਮੈਂ ਰੋਟੀ ਲਿਆਵਾਂ ਤੁਹਾਡੇ ਵਾਸਤੇ?
ਉਹ ਨਹੀਂ ਨਹੀਂ, ਮੈਨੂੰ ਜੇ ਕਿਸੇ ਦੀ ਚੀਜ਼ ਲੋੜ ਹੋਊ ਮੈਂ ਖਾ ਲੂੰਗਾ ਆਪੇ, ਹੋ ਪਰੇ।
ਵੀਰੇ ਨੂੰ ਕੀ ਹੋਇਆ? ਅਜੀਬ ਜਿਹੀਆਂ ਗੱਲਾਂ ਹੀ ਕਰੀ ਜਾਂਦਾ, ਲੱਗਦਾ ਮੈਨੂੰ ਭੁਲੇਖਾ ਹੀ ਲੱਗਿਆ।
ਅਨਮੋਲ, ਅਨਮੋਲ, ਕੀ ਹੋਇਆ ਤੈਨੂੰ?
ਹੂੰ ਹਾਂ ਭਾਬੀ।
ਐਵੇਂ ਕਿਉਂ ਪਿਆ ਤੂੰ? ਨਾ ਤੈਨੂੰ ਪਤਾ ਲੱਗਦਾ ਘਰੇ ਕੁੜੀ ਆਈ ਹੋਈ ਹੈ?
ਉਹ ਕੁੜੀ? ਕਿਹੜੀ ਕੁੜੀ ਭਾਬੀ? ਉਹ ਅੱਛਾ, ਵਿਸ਼ਾਲੀ। ਹਾਂ ਭਾਬੀ, ਮੈਨੂੰ ਪਤਾ, ਮੈਂ ਤਾਂ ਉਹੀ ਪੈ ਗਿਆ ਸੀ, ਥੱਕਿਆ ਜਿਹਾ ਪਿਆ ਸੀ।
ਚੱਲ ਅੰਦਰ ਜਾ ਕੇ ਪੈ ਜਾ।
ਉਹ ਨਾ ਭਾਬੀ, ਮੈਂ ਇੱਥੋਂ ਨਹੀਂ ਹੁਣ ਉੱਠਿਆ ਜਾਂਦਾ, ਮੈਂ ਤਾਂ ਇੱਥੇ ਹੀ ਪਊਂਗਾ।
ਨਾਲੇ ਤੈਨੂੰ ਹੋਇਆ ਕੀ ਹੈ? ਮੈਨੂੰ ਲੱਗਦਾ ਅੱਜ ਤੂੰ ਕੁਝ ਖਾ ਕੇ ਆਇਆ, ਨਸ਼ਾ ਨੁਸ਼ਾ ਕਰਕੇ ਆਇਆ।
ਉਹ ਨਹੀਂ ਭਾਬੀ, ਅੱਗੇ ਕੀਤਾ ਕਦੇ ਨਸ਼ਾ? ਉਹ ਸ਼ਹਿਰ ਗਏ ਸੀ, ਥੱਕ ਗਿਆ, ਮੈਂ ਇੱਥੇ ਹੀ ਪੈ ਗਿਆ, ਮੈਂ ਕਿਹਾ ਚੱਲ ਇੱਥੇ ਹੀ ਪੈ ਜਾਂਦਾ।
ਉਹ ਤੂੰ ਬਸ ਕਰ, ਤੇਰੇ ਲੱਛਣਾਂ ਦਾ ਮੈਨੂੰ ਸਾਰਾ ਪਤਾ ਹੈ। ਨਾਲੇ ਜੇ ਤੇਰੇ ਵੀਰੇ ਨੂੰ ਪਤਾ ਲੱਗ ਗਿਆ ਨਾ, ਅੱਜ ਤੇਰੀ ਖੈਰ ਨਹੀਂ। ਇਹ ਨਹੀਂ ਪਤਾ ਤੇਰਾ ਵੀਰਾ ਤੈਨੂੰ ਘਰੋਂ ਬਾਹਰ ਕੱਢ ਦੇ, ਨਾ ਇਹੋ ਜਿਹੇ ਕੰਮ ਕਰਿਆ ਕਰ।
ਉਹ ਨਹੀਂ ਭਾਬੀ, ਤੈਨੂੰ ਲੱਗਦਾ ਮੈਂ ਕੁਛ ਨਹੀਂ ਖਾਦਾ? ਜਾ ਤੂੰ ਕੋਈ ਨਹੀਂ, ਜਾ ਕੇ ਆਪਦਾ ਕੰਮ ਕਰ ਲੈ, ਮੈਂ ਪਿਆ ਇੱਥੇ।
ਦੇਖ ਤਾਂ ਸਹੀ ਕਿਵੇਂ ਝੂਠ ਬੋਲਦਾ ਹੈ। ਆਖੇ ਮੈਂ ਤਾਂ ਕੋਈ ਨਸ਼ਾ ਕਰਿਆ ਹੀ ਨਹੀਂ। ਚੱਜ ਨਾਲ ਤਾਂ ਤੇਥੋਂ ਬੋਲਿਆ ਨਹੀਂ ਜਾਂਦਾ। ਗਲਤੀ ਸਾਡੀ ਹੈ, ਅਸੀਂ ਇਹਨੂੰ ਬਥੇਰੀ ਖੁੱਲ੍ਹ ਦੇਤੀ ਤਾਂ ਹੀ ਇਹ ਚਾਂਬਲਿਆ ਫਿਰਦਾ।
ਭਾਬੀ, ਅਨਮੋਲ ਨੂੰ ਕੀ ਹੋਇਆ ਵਾ?
ਹੋਣਾ ਕੀ ਹੈ, ਉਹਨੂੰ ਕੁਝ ਵੀ ਨਹੀਂ ਹੋਇਆ। ਕੀ ਹੋਇਆ ਤੈਨੂੰ, ਐਵੇਂ ਕਿਉਂ ਲੱਗੀ ਜਾਂਦਾ?
ਭਾਬੀ, ਜਦੋਂ ਅਨਮੋਲ ਵੀਰਾ ਘਰੇ ਆਇਆ ਨਾ, ਮੈਨੂੰ ਐ ਲੱਗਿਆ ਜਿਵੇਂ ਉਹਨੂੰ ਬੁਖਾਰ ਹੁੰਦਾਗਾ। ਤੁਸੀਂ ਪੁੱਛ ਲੈਂਦੇ ਵੀ ਬਿਮਾਰ ਤਾਂ ਨਹੀਂ ਹੈਗਾ ਉਹ।
ਨਹੀਂ ਨਹੀਂ, ਬੁਖਾਰ ਤਾਂ ਨਹੀਂ ਹੋਣਾ ਉਹਨੂੰ। ਤੈਨੂੰ ਕੁਝ ਕਿਹਾ ਤਾਂ ਨਹੀਂ ਵਿਸ਼ਾਲੀ ਉਹਨੇ?
ਨਹੀਂ ਨਹੀਂ ਭਾਬੀ, ਮੈਨੂੰ ਤਾਂ ਕੀ ਕਹਿਣਾ ਵੀਰੇ ਨੇ, ਮੈਨੂੰ ਤਾਂ ਬਸ ਬਦਲਿਆ ਬਦਲਿਆ ਜਿਹਾ ਲੱਗਿਆ ਵੀਰਾ, ਮੈਂ ਤਾਂ ਹੀ ਤੁਹਾਨੂੰ ਪੁੱਛਿਆ।
ਕੀ ਦੱਸਾਂ ਵਿਸ਼ਾਲੀ ਤੈਨੂੰ, ਤੈਨੂੰ ਤਾਂ ਬਦਲਿਆ ਲੱਗ ਰਿਹਾ ਕਿ ਉਹਦੇ ਬਾਰੇ ਘਰ 'ਚ ਸਾਰਿਆਂ ਨੂੰ ਪਤਾ ਲੱਗ ਗਿਆ।
ਪਤਾ ਲੱਗ ਗਿਆ? ਅਮ, ਕੀ ਪਤਾ ਲੱਗ ਗਿਆ ਭਾਬੀ?
ਵਿਸ਼ਾਲੀ, ਉਹ ਨਾ ਗਲਤ ਮੁੰਡਿਆਂ ਨਾਲ ਰਲ ਕੇ ਨਾ ਨਸ਼ੇ ਕਰਨ ਲੱਗ ਗਿਆ।
ਕੀ ਭਾਬੀ, ਨਸ਼ੇ ਕਰਨ ਲੱਗ ਗਿਆ? ਪਰ ਟੋਨੀ ਵੀਰਾ ਰੋਕਦਾ ਨਹੀਂ ਹੈਗਾ ਉਹਨੂੰ? ਅੱਗੇ ਜਾ ਕੇ ਉਹਦਾ ਕੀ ਬਣੂਗਾ? ਉਹਨੂੰ ਸਮਝਣਾ ਚਾਹੀਦਾ।
ਤੇਰਾ ਟੋਨੀ ਬਾਈ ਵੀ ਕੀ ਕਰੇ, ਸਾਰਾ ਦਿਨ ਤਾਂ ਉਹ ਖੇਤ ਕੰਮ ਕਰਦਾ ਰਹਿੰਦਾ। ਅਸੀਂ ਤਾਂ ਉਹਨੂੰ ਬਥੇਰਾ ਸਮਝਾਇਆ ਸੀ ਪਰ ਸਮਝਦਾ ਹੀ ਨਹੀਂ। ਹਜੇ ਤਾਂ ਸਿਰਫ ਨਸ਼ੇ ਦੀ ਗੋਲੀਆਂ ਦਾ ਪਤਾ ਲੱਗਿਆ ਵੀ ਉਹ ਨਸ਼ੇ ਦੀ ਗੋਲੀਆਂ ਖਾਂਦਾ, ਹੋਰ ਪਤਾ ਨਹੀਂ ਕਿੰਨੇ ਕੁ ਨਸ਼ੇ ਕਰਦਾ ਹੋਊ।
ਪਰ ਭਾਬੀ, ਇੰਨੀ ਛੋਟੀ ਉਮਰ 'ਚ ਉਹ ਨਸ਼ੇ ਕਰਨ ਲੱਗ ਗਿਆ, ਅੱਗੇ ਉਹਦੀ ਜ਼ਿੰਦਗੀ ਦਾ ਕੀ ਬਣੂਗਾ?
ਅਸੀਂ ਤਾਂ ਬਥੇਰਾ ਸਮਝਾਇਆ ਸੀ ਵਿਸ਼ਾਲੀ, ਪਰ ਇਹ ਸਮਝੇ ਤਾਂ ਹੀ ਨਾ। ਇੱਕ ਵਾਰ ਤਾਂ ਸੋਚ ਲਿਆ ਸੀ ਵੀ ਅਸੀਂ ਇਹਦਾ ਵਿਆਹ ਕਰ ਦਿੰਨੇ ਆ, ਪਰ ਇਹ ਕਹਿੰਦੇ ਵੀ ਬਗਾਨੀ ਧੀ ਲਿਆ ਕੇ ਉਰੇ ਡੋਬਣੀ ਥੋੜੀ ਐ।
ਇਹ ਵੀ ਸਹੀ ਆ ਭਾਬੀ, ਪਰ ਮੈਨੂੰ ਦੇਖਣ 'ਚ ਬੜਾ ਅਜੀਬ ਲੱਗਿਆ ਵੀ ਇਹ ਏਦਾਂ ਕਿਵੇਂ ਗੱਲ ਕਰਦਾ।
ਮੰਮੀ ਹੁੰਦੇ ਤਾਂ ਗੱਲ ਹੋਰ ਹੋਣੀ ਸੀ। ਮੈਂ ਤਾਂ ਬਥੇਰਾ ਸਮਝਾ ਕੇ ਦੇਖ ਲਿਆ, ਪਰ ਇਹ ਸਮਝੇ ਤਾਂ ਹੀ ਨਾ, ਕੋਈ ਦਿਮਾਗ 'ਚ ਗੱਲ ਹੀ ਨਹੀਂ ਪੱਲੇ ਪੈਂਦੀ।
ਪਰ ਹੁਣ ਕੀ ਬਣੂ ਭਾਬੀ? ਇੰਨੀ ਸੋਹਣੀ ਸਿਹਤ ਹੈ ਇਹਦੀ, ਕਿਉਂ ਇਹ ਆਪਦੀ ਜ਼ਿੰਦਗੀ ਖਰਾਬ ਕਰੀ ਜਾਂਦਾ?
ਹਾਂ ਵਿਸ਼ਾਲੀ, ਮੇਰੀ ਸਕੀ ਭੈਣ ਸੀ ਛੋਟੀ, ਮੈਂ ਸੋਚਿਆ ਸੀ ਵੀ ਉਹਦਾ ਸਾਕ ਅਨਮੋਲ ਨੂੰ ਕਰਾ ਦਿੰਨੀ ਆ, ਪਰ ਇਹਨੇ ਤਾਂ ਰਾਹ ਹੀ ਹੋਰ ਚੁਣ ਰੱਖਿਆ।
ਸਹੀ ਕਿਹਾ ਭਾਬੀ ਤੁਸੀਂ। ਚੱਲ ਤੁਸੀਂ ਤਾਂ ਇਹਦੇ ਫਾਇਦੇ ਲਈ ਸੋਚਦੇ ਸੀ, ਪਰ ਜਦੋਂ ਮਾਮੀ ਹੁੰਦੇ ਸੀ ਉਦੋਂ ਤਾਂ ਹੀ ਇੰਨਾ ਸਿਆਣਾ ਸੀ, ਕਿੰਨੀਆਂ ਵਧੀਆ ਗੱਲਾਂ ਕਰਦਾ ਸੀ। ਮੈਂ ਉਦੋਂ ਆਈ ਸੀ, ਮੈਨੂੰ ਵੀ ਇਹੀ ਲੱਗਦਾ ਸੀ ਵੀ ਚੱਲ ਅਨਮੋਲ ਵੀਰ ਦਾ ਸੁਭਾਅ ਕਿੰਨਾ ਵਧੀਆ ਤੇ ਕਿੰਨੇ ਵਧੀਆ ਸਿਹਤ ਤੇ ਚੱਲ ਕੋਈ ਵਧੀਆ ਨੌਕਰੀ ਲੱਗਿਆ ਹੋਊਗਾ।
ਜਦੋਂ ਮੰਮੀ ਹੁੰਦੇ ਸੀ ਉਦੋਂ ਤਾਂ ਚੰਗਾ ਭਲਾ ਸੀ, ਮੰਮੀ ਦੇ ਜਾਣ ਮਗਰੋਂ ਸਾਰਾ ਕੁਝ ਬਦਲ ਗਿਆ। ਚਾਹੇ ਉਹ ਮੇਰੀ ਸੱਸ ਸੀ ਪਰ ਮਾਵਾਂ ਵਰਗੀ ਸੀ।
ਸਹੀ ਕਿਹਾ ਭਾਬੀ ਤੁਸੀਂ, ਮਾਮੀ ਜੀ ਦਾ ਸੁਭਾਅ ਤਾਂ ਬਹੁਤ ਜ਼ਿਆਦਾ ਵਧੀਆ ਸੀ। ਉਹਨਾਂ ਦੇ ਜਾਣ ਤੋਂ ਬਾਅਦ ਨਾ ਆ ਘਰ ਸੁੰਨਾ ਜਿਹਾ ਹੋ ਗਿਆ।
ਇਹੋ ਜਿਹੀ ਸੱਸ ਤਾਂ ਨਾ ਘਰ ਘਰ ਦੇਵੇ ਰੱਬ। ਪਿੰਡ ਚੋਂ ਵੇਖ ਕੇ ਨਾ ਕੋਈ ਸਾਨੂੰ ਕਹਿੰਦਾ ਨਹੀਂ ਸੀਗਾ ਵੀ ਅਸੀਂ ਸੱਸ ਨੂੰਹ ਹਾਂ, ਅਗਲਾ ਐਂ ਕਹਿ ਦਿੰਦਾ ਸੀ ਵੀ ਮਾਵਾਂ ਧੀਆਂ ਨੇ।
ਸਹੀ ਕਿਹਾ ਭਾਬੀ ਤੁਸੀਂ, ਮਾਮੀ ਦੇ ਜਾਣ ਤੋਂ ਬਾਅਦ ਮੰਮੀ ਵੀ ਛੱਡ ਕੇ ਚਲੇ ਗਏ। ਸੱਚੀ ਇੱਕ ਸਾਲ ਤਾਂ ਜਮਾਂ ਦਿਲ ਨਹੀਂ ਲੱਗਿਆ ਹੈਗਾ। ਮੈਂ ਤਾਂ ਇਹ ਸੋਚਦੀ ਆ ਵੀ ਇਹੋ ਜਿਹੀ ਕਿਹੜੀ ਮੁਸੀਬਤ ਪਈ ਸੀ ਵੀਰੇ ਦੇ ਗਲ ਵੀ ਜਿਹੜਾ ਉਹਨੇ ਆਹ ਰਾਹ ਚੁਣ ਲਿਆ।
ਇਹ ਗਲਤ ਸੰਗਤ ਦਾ ਅਸਰ ਹੈ ਵਿਸ਼ਾਲੀ, ਜਦੋਂ ਬਹਿਣੀ ਉੱਠਣੀ ਗਲਤ ਬੰਦਿਆਂ ਨਾਲ ਹੋਵੇ ਨਾ ਤਾਂ ਚੰਗੇ ਭਲੇ ਬੰਦੇ ਨੂੰ ਵੀ ਵਿਗਾੜ ਦਿੰਦੇ ਆ ਇਹ ਤਾਂ।
ਭਾਬੀ ਇਸ ਤੋਂ ਚੰਗਾ ਤਾਂ ਇਹ ਆਈਲਟਸ ਹੀ ਕਰ ਲੈਂਦਾ, ਘੱਟੋ ਘੱਟ ਬੈਂਡ ਆ ਜਾਂਦੇ ਤੇ ਬਾਹਰ ਚਲਾ ਜਾਂਦਾ, ਫਿਰ ਕੁਛ ਮਰਜ਼ੀ ਕਰੀ ਜਾਂਦਾ ਉਧਰ ਜਾ ਕੇ, ਜ਼ਿੰਦਗੀ ਤਾਂ ਬਣਾ ਲੈਂਦਾ ਇੱਕ ਵਾਰ ਆਪਦੀ।
ਅਸਾਂ ਬਥੇਰਾ ਸਮਝਾਇਆ ਸੀ ਵਿਸ਼ਾਲੀ ਵੀ ਤੂੰ ਪੜ੍ਹ ਲਿਖ ਕੇ ਵਧੀਆ ਨੌਕਰੀ ਲੱਗ ਜਾਏਗਾ, ਜੇ ਆਇਲਸ ਨਹੀਂ ਹੁੰਦੀ ਤਾਂ ਕਮ ਸੇ ਕਮ ਇੱਥੇ ਰਹਿ ਕੇ ਤਾਂ ਨੌਕਰੀ ਕਰ ਹੀ ਸਕਦਾ, ਪਰ ਇਹਦੇ ਤੋਂ ਤਾਂ ਪੜ੍ਹਿਆ ਲਿਖਿਆ ਹੀ ਨਹੀਂ ਗਿਆ। ਉਦੋਂ ਹੀ ਪਤਾ ਨਹੀਂ ਗਲਤ ਸੰਗਤ 'ਚ ਪੈ ਕੇ ਨਸ਼ੇ ਕਰਨ ਲੱਗ ਗਿਆ।
ਭਾਬੀ ਮੈਂ ਮੰਨਦੀ ਹਾਂ ਚੱਲ ਅਨਮੋਲ ਵੀਰਾ ਨਸ਼ੇ ਕਰਨ ਲੱਗ ਗਿਆ, ਪਰ ਟੋਨੀ ਵੀਰ ਨੂੰ ਤਾਂ ਧਿਆਨ ਰੱਖਣਾ ਚਾਹੀਦਾ ਨਾ। ਇਹ ਲੱਤ ਲੱਗੀ ਮਾੜੀ ਆ, ਹੁਣ ਇਹ ਘਟਦਾ ਤਾਂ ਹੈ ਨਹੀਂ ਨਸ਼ੇ ਕਰਨ ਨੂੰ, ਇਹ ਤਾਂ ਅੱਗੇ ਅੱਗੇ ਵੱਧਦਾ ਹੀ ਜਾਊਗਾ ਤੇ ਕੱਲ ਨੂੰ ਕਿਸੇ ਨੇ ਰਿਸ਼ਤਾ ਵੀ ਨਹੀਂ ਕਰਨਾ, ਕੌਣ ਤੋਰੂਗਾ ਨਸ਼ੇੜੀ ਨਾਲ ਆਪਦੀ ਧੀ?
ਹੋਰ ਕੀ ਵਿਸ਼ਾਲੀ, ਤੇਰੇ ਵੀਰੇ ਨੂੰ ਸਾਰਾ ਦਿਨ ਖੇਤ ਰਹਿਣ ਦਾ ਕੋਈ ਸ਼ੌਂਕ ਥੋੜੀ ਚੜਿਆ, ਉਹ ਤਾਂ ਘਰੇ ਵੀ ਘੱਟ ਰਹਿੰਦਾ ਵੀ ਕਿਤੇ ਕੁਝ ਬੋਲਿਆ ਨਾ ਜਾਵੇ, ਫਿਰ ਬਾਅਦ ਚੋਂ ਕਲੇਸ਼ ਪੈਂਦਾ।
ਪਰ ਭਾਬੀ ਤੁਸੀਂ ਇਹਨੂੰ ਨਸ਼ਾ ਛੁਡਾਊ ਕੇਂਦਰ 'ਚ ਕਿਉਂ ਨਹੀਂ ਐਡਮਿਟ ਕਰਵਾ ਦਿੰਦੇ? ਕਿਉਂਕਿ ਅੱਜ ਤਾਂ ਇਹ ਦੇਖੋ ਕੱਲੀ ਗੋਲੀ ਖਾਂਦਾ, ਕੱਲ ਨੂੰ ਰੱਬ ਨਾ ਜਾਣੇ ਕੋਈ ਹੋਰ ਨਸ਼ਾ ਕਰਨ ਲੱਗ ਗਿਆ, ਇਹ ਤਾਂ ਮਰਨ ਦੇ ਰਾਹ ਤੇ ਆ ਜਾਊਗਾ।
ਸੈਂਟਰ ਦਾ ਵੀ ਸੋਚਿਆ ਸੀਗਾ, ਇਹ ਤਾਂ ਅੱਗੋਂ ਤੇਰੇ ਵੀਰੇ ਨੂੰ ਹੀ ਪੁੱਠਾ ਬੋਲਣ ਲੱਗ ਗਿਆ, ਇੰਨਾ ਲੜਿਆ ਨਾ ਬਸ ਪੁੱਛ ਨਾ।
ਲੈ,
ਹੁਣ ਤੇਰਾ ਵੀਰਾ ਵੀ ਕੀ ਕਰੇ?
ਸਹੀ ਗੱਲ ਆ ਭਾਬੀ, ਨਹੀਂ ਇਹ ਨਹੀਂ ਸੋਚਦਾ ਵੀ ਮੇਰੀ ਜ਼ਿੰਦਗੀ ਬਚਾਉਣ ਲਈ ਇਹ ਸਾਰਾ ਕੁਝ ਕਰੀ ਜਾਂਦੇ ਆ, ਨਹੀਂ ਇਹਨਾਂ ਨੂੰ ਕੀ ਸ਼ੌਂਕ ਆ?
ਜ਼ਿੰਦਗੀ ਤਾਂ ਹੁਣ ਰੱਬ ਦੇ ਆਸਰੇ ਆ। ਜਦੋਂ ਸੈਂਟਰ ਦਾ ਨਾਮ ਲਿਆ, ਕਹਿੰਦਾ ਮੈਨੂੰ ਤਾਂ ਤੁਸੀਂ ਮਾਰਨ ਨੂੰ ਫਿਰਦੇ ਹੋ।
ਲੈ ਦੱਸ, ਆਹ ਕੀ ਗੱਲ ਬਣੀ ਵੀ ਇਹ ਕਿਉਂ ਮਾਰਨ ਨੂੰ ਫਿਰਦੇ ਆ? ਸਗੋਂ ਇਹ ਤਾਂ ਤੇਰੀ ਜ਼ਿੰਦਗੀ ਸਵਾਰਨ ਨੂੰ ਫਿਰਦੇ ਆ। ਪਤਾ ਨਹੀਂ ਕਦੋਂ ਸੁਧਰੂਗਾ। ਮੈਨੂੰ ਤਾਂ ਆਏ ਸੀ ਵੀ ਮੇਰੇ ਦੋ ਭਰਾ ਨੇ ਸ਼ੇਰਾਂ ਵਰਗੇ, ਪਰ ਮੈਨੂੰ ਕੀ ਪਤਾ ਸੀ ਵੀ ਇਹ ਇੰਨਾ ਵਿਗੜ ਗਿਆ।
ਅਸੀਂ ਤਾਂ ਕਿਸੇ ਰਿਸ਼ਤੇਦਾਰੀ 'ਚ ਵੀ ਨਹੀਂ ਜਾਂਦੇ ਵੀ ਪਤਾ ਨਹੀਂ ਮਗਰੋਂ ਕੀ ਕੁਛ ਕਰੂਗਾ। ਮੈਨੂੰ ਤਾਂ ਪੰਜ ਮਹੀਨੇ ਹੋ ਗਏ ਪੇਕੇ ਵੀ ਨਹੀਂ ਗਈ ਆਪਣੇ।
ਆਏ ਭਾਬੀ, ਜਾਣ ਨੂੰ ਜੀ ਵੀ ਨਹੀਂ ਕਰਦਾ ਹੈਗਾ। ਚੱਲ ਕੋਈ ਨਾ ਭਾਬੀ, ਹੁਣ ਮੈਂ ਇੱਥੇ ਹੈਗੀ ਆ, ਤੂੰ ਦੋ ਦਿਨ ਲਾਇਆ ਪਿੰਡ, ਇੰਨਾ ਤੇਰਾ ਵੀ ਦਿਮਾਗ ਹੋਰ ਹੋ ਜੂ।
ਨਹੀਂ ਨਹੀਂ ਵਿਸ਼ਾਲੀ, ਇਹ ਤੇਰੇ ਲੋਟ ਨਹੀਂ ਆਉਣਾ। ਇਹਨੂੰ ਤਾਂ ਦਾਲ ਸਬਜ਼ੀ ਵੀ ਨਹੀਂ ਛੇਤੀ ਪਸੰਦ ਆਉਂਦੀ।
ਲੈ, ਜੇ ਦਾਲ ਸਬਜ਼ੀ ਨਹੀਂ ਪਸੰਦ ਆਉਂਦੀ ਫਿਰ ਆਪਦੀ ਢਾਬੇ ਤੋਂ ਲਿਆਇਆ ਕਰੇ, ਜੇ ਇੰਨੇ ਨਗੋਚੀ ਆ। ਪਤਾ ਨਹੀਂ ਇਹ ਮੁੰਡਾ ਜਿਹਾ ਕਦੋਂ ਸੁਧਰੂਗਾ। ਮੈਨੂੰ ਤਾਂ ਇਹ ਸੀ ਵੀ ਬਹੁਤ ਸਿਆਣਾ, ਮੈਨੂੰ ਕੀ ਪਤਾ ਸੀ ਵਿਆਹ ਚੱਜ ਖਿਲਾਰਦਾ ਇਹ।
ਚੱਲ ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਕੱਪੜੇ ਪ੍ਰੈਸ ਕਰ ਲਾਂ, ਐਨੇ ਤੂੰ ਕੋਈ ਕੰਮ ਕਰ ਦੇਖ ਲਾ।
ਕੋਈ ਨਾ ਭਾਬੀ। ਦੱਸ, ਭਾਬੀ ਵੀ ਫਿਕਰਾਂ ਦੀ ਮਾਰੀ ਪਈ ਆ। ਜਦੋਂ ਮਾਮੀ ਹੁੰਦੀ ਸੀ ਨਾ, ਉਦੋਂ ਤੋਂ ਹੀ ਡਰਦਾ ਸੀਗਾ ਇਹ। ਹੁਣ ਇਹ ਕਿਹੜਾ ਵਿਚਾਰੇ ਕੁਝ ਕਹਿ ਸਕਦੇ ਆ, ਇਹ ਤਾਂ ਬਸ ਸਮਝਾ ਹੀ ਸਕਦੇ ਆ। ਸਮਝਣਾ ਨਾ ਸਮਝਣਾ ਉਹ ਤਾਂ ਉਹਦੀ ਜ਼ਿੰਮੇਵਾਰੀ ਆ। ਚੱਲ ਮੈਂ ਵੀ ਭਾਬੀ ਨਾਲ ਕੰਮ ਕਰਵਾ ਦਾਂ।
ਮੇਰੀ ਗੱਲ ਸੁਣੋ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਹਾਂ ਬੁਲਬੁਲ। ਹਾਂ ਬੋਲ।
ਮੈਨੂੰ ਐਵੇਂ ਲੱਗਦਾ ਵੀ ਸ਼ਾਲੀ ਨੂੰ ਪਤਾ ਲੱਗ ਗਿਆ ਵੀ ਅਨਮੋਲ ਨਸ਼ੇ ਕਰਦਾ, ਇਹਨੇ ਪਤਾ ਨਹੀਂ ਕਦੋਂ ਸੁਧਰਨਾ ਹੈ।
ਨਾ ਵਿਸ਼ਾਲੀ ਨੂੰ ਕਿਵੇਂ ਪਤਾ ਲੱਗ ਗਿਆ? ਕਦੇ ਕੁਝ ਖਾਂਦੇ ਨੂੰ ਤਾਂ ਨਹੀਂ ਵੇਖ ਲਿਆ?
ਨਹੀਂ ਜੀ, ਪਰਸੋਂ ਜਦੋਂ ਇੱਥੇ ਆਈ ਹੈ ਤਾਂ ਅਨਮੋਲ ਨੇ ਚੱਜ ਨਾਲ ਵਿਸ਼ਾਲੀ ਨੂੰ ਬੁਲਾਇਆ ਨਹੀਂ। ਕਹਿੰਦੀ ਮੈਨੂੰ ਐ ਲੱਗਦਾ ਵੀ ਵੀਰਾ ਜਿਵੇਂ ਬਿਮਾਰ ਆ।
ਨਾਲੇ ਵਿਸ਼ਾਲੀ ਕਿਹੜਾ ਜਵਾਕੜੀ ਹੈ ਵੀ ਉਹਨੂੰ ਕੁਝ ਪਤਾ ਨਹੀਂ ਲੱਗਦਾ।
ਗੱਲ ਤਾਂ ਉਹੀ ਹੈ ਨਾ ਵੀ ਜਵਾਕੜੀ ਚਾਰ ਦਿਨ ਇੱਥੇ ਰਹਿਣ ਆਈ ਹੈ, ਵੀ ਚੱਜ ਨਾਲ ਉਹਨੂੰ ਬੁਲਾ ਤਾਂ ਲਵੇ।
ਉਹ ਯਾਰ, ਇਹਦੀ ਸਿਹਤ ਤੇ ਕੋਈ ਅਸਰ ਨਹੀਂ ਪੈਂਦਾ, ਕੋਈ ਆਵੇ ਕੋਈ ਜਾਵੇ, ਇਹਨੂੰ ਤਾਂ ਆਪਦੇ ਕੰਮ ਤੱਕ ਮਤਲਬ ਹੈ।
ਹੋਰ ਜੀ, ਆਪਣਾ ਕੋਈ ਇਹੋ ਜਿਹਾ ਰਿਸ਼ਤੇਦਾਰ ਵੀ ਨਹੀਂ ਹੈ ਵੀ ਆਪਾਂ ਉਹਦੇ ਕੋਲ ਛੱਡ ਆਈਏ ਤੇ ਉੱਥੇ ਰਹਿ ਕੇ ਸੁਧਰ ਹੀ ਜਾਵੇ। ਇਹੋ ਜਿਹੀ ਸੰਗਤ ਤੋਂ ਕਮ ਸੇ ਕਮ ਦੂਰ ਤਾਂ ਰਵੇ।
ਜਦੋਂ ਨਸ਼ਾ ਹੱਡਾਂ 'ਚ ਰਚ ਜੇ ਨਾ, ਫੇਰ ਨਹੀਂ ਛੁੱਟਦਾ, ਬੇਸ਼ੱਕ ਕੋਈ ਵੀ ਨਸ਼ਾ ਹੋਵੇ ਬੁਲਬੁਲ।
ਗੱਲ ਤਾਂ ਤੁਹਾਡੀ ਸਹੀ ਹੈ। ਜੇ ਅੱਜ ਭੂਆ ਜੀ ਆਉਂਦੀ ਹੁੰਦੀ, ਆਪਾਂ ਅਨਮੋਲ ਨੂੰ ਉੱਥੇ ਛੱਡ ਆਂਦੇ। ਹੁਣ ਤਾਂ ਵਿਸ਼ਾਲੀ ਤੇ ਫੁੱਫੜ ਤੋਂ ਬਿਨਾਂ ਉੱਥੇ ਰਹਿੰਦਾ ਹੀ ਕੌਣ ਹੈ?
ਸਹੀ ਕਿਹਾ ਬੁਲਬੁਲ, ਫੁੱਫੜ ਦਾ ਵਿਚਾਰਾ ਆਪ ਬੁੜਾ ਹੋਇਆ ਪਿਆ, ਹੁਣ ਵਿਸ਼ਾਲੀ ਉਹਨੂੰ ਸਾਂਭੂਗੀ ਕਿ ਨਸ਼ੇੜੀ ਨੂੰ?
ਗੱਲ ਤੁਹਾਡੀ ਸਹੀ ਹੈ, ਜੇ ਬਾਹਰਲੇ ਦੇਸ਼ ਲੰਘ ਜਾਂਦਾ ਨਾ, ਕਮ ਸੇ ਕਮ ਆ ਮਾੜੀ ਸੰਗਤ ਤੋਂ ਤਾਂ ਬਚਿਆ ਰਹਿੰਦਾ, ਨਾ ਨਸ਼ੇ ਕਰਦਾ।
ਉਹ ਜਦੋਂ ਕਿਸਮਤ 'ਚ ਹੀ ਨਾ ਹੋਵੇ ਫਿਰ ਕਿਵੇਂ ਜਾਂਦਾ ਇਹ?
ਕਿਸਮਤ ਤਾਂ ਸਾਡੀ ਖਰਾਬ ਹੈ, ਤੁਸੀਂ ਆਪਣੇ ਘਰ ਹੀ ਨਹੀਂ ਰਹਿ ਸਕਦੇ।
ਤੈਨੂੰ ਵੀ ਪਤਾ ਬੁਲਬੁਲ, ਇਸ ਕਲੇਸ਼ ਕਰਕੇ ਤਾਂ ਮੈਂ ਘਰੇ ਨਹੀਂ ਰਹਿੰਦਾ। ਜੇ ਮੈਂ ਘਰੇ ਰਹੂੰਗਾ ਉਹਨੂੰ ਕੁਝ ਬੋਲਿਆ ਜਾਊ।
ਐਸੇ ਕਲੇਸ਼ ਤੋਂ ਤਾਂ ਮੈਂ ਡਰਦੀ ਆ ਵੀ ਲੋਕ ਕੀ ਗੱਲਾਂ ਕਰਨਗੇ ਵੀ ਮਾਂ ਸਿਰ ਤੇ ਹੈ ਨਹੀਂ ਸੀ ਤੇ ਇਹ ਸਾਰਾ ਕੁਝ ਭਾਬੀ ਕਰਾਉਂਦੀ ਹੈ।
ਉਹ ਚੱਲ ਕੋਈ ਨਾ, ਤੂੰ ਦਿਮਾਗ ਤੇ ਬੋਝ ਨਾ ਪਾ, ਮੇਰਾ ਵੀ ਦਿਮਾਗ ਖਰਾਬ ਹੋਇਆ ਪਿਆ ਅੱਗੇ। ਚੱਲ ਆ ਜਾ, ਚਾਹ ਬਣਾ ਦੂੰ, ਮੈਂ ਪੀ ਕੇ ਫਿਰ ਖੇਤ ਜਾਵਾਂ। ਖੜਾ ਹੋਣ ਮੋੜ, ਇੱਥੇ ਪਿਆਗਾ, ਕੋਈ ਕੰਮ ਧੰਦਾ ਕਰਾ ਲਿਆ ਕਰ ਮੇਰੇ ਨਾਲ, ਸਾਰਾ ਦਿਨ ਪਿਆ ਰਹਿਣਾ।
ਉਹ ਬਾਈ ਯਾਰ ਬੁਖਾਰ ਹੋਇਆ ਪਿਆ ਤਾਂ ਪਿਆ ਸੀ, ਮੇਰਾ ਕਿਹੜਾ ਜੀ ਕਰਦਾ ਪੈਣ ਨੂੰ।
ਉਹ ਮੈਨੂੰ ਪਤਾ ਹੀ ਹੈ, ਨਸ਼ੇ ਦਾ ਬੁਖਾਰ ਹੈ ਤੈਨੂੰ, ਹੋਰ ਕੋਈ ਬੁਖਾਰ ਨਹੀਂ ਤੈਨੂੰ। ਸੁਧਰ ਜਾ ਸੁਧਰ, ਤੈਨੂੰ ਪਿਆਰ ਨਾਲ ਸਮਝਾਉਣਾ ਮੈਂ।
ਉਹ ਕਿਹੜਾ ਨਸ਼ਾ ਬਾਈ, ਤੁਸੀਂ ਮੈਨੂੰ ਫੜਾ ਕੇ ਜਾਂਦੇ ਹੋ ਨਸ਼ਾ? ਨਾਲੇ ਮੇਰੀ ਗੱਲ ਸੁਣ, ਆ ਕੁੜੀ ਜੀ ਕਦੋਂ ਜਾਊਗੀ ਇੱਥੋਂ?
ਮੈਂ ਨਾ ਤੈਨੂੰ ਪਿਆਰ ਨਾਲ ਸਮਝਾਉਣਾਗਾ, ਤੇਰੇ ਭਲੇ ਲਈ ਕਹਿਣਾ ਮੈਂ, ਸੁਧਰ ਜਾ।
ਉਹ ਚੰਗਾ ਬਾਈ, ਮੰਨ ਲਈ ਤੇਰੀ ਗੱਲ। ਹੁਣ ਮੈਨੂੰ ਤੂੰ ਐਂ ਦੱਸ ਵੀ ਆ ਕੁੜੀ ਜੀ ਕਦੋਂ ਜਾਊਗੀ ਇੱਥੋਂ?
ਉਹ ਆਪਣੇ ਭੂਆ ਦੀ ਕੁੜੀ ਆ, ਉਹ ਕੋਈ ਬਗਾਨੀ ਨਹੀਂ ਵੀ, ਉਹ ਜਾਊਗੀ, ਹਜੇ ਰਹੂਗੀ ਉਹ ਦਸ ਦਿਨ।
ਤੈਨੂੰ ਭੂਆ ਯਾਦ ਆਉਂਦੀ ਐ? ਹੂੰ, ਆਪਣੀ ਪੈਲੀ ਬਣਾਈ ਸੀ ਉਹਨਾਂ ਨੇ, ਨਹੀਂ ਅੱਜ ਆਪਣੇ ਕੋਲ ਚਾਰ ਕਿੱਲੇ ਪੈਲੀ ਹੋਣੀ ਸੀ, ਚਾਰ ਕਿੱਲੇ। ਜ਼ਿਆਦਾ ਤੈਨੂੰ
ਉਹ ਪੁਰਾਣੀਆਂ ਗੱਲਾਂ ਕਿਉਂ ਛੇੜਦਾ? ਜਿਹੜਾ ਕੁਝ ਹੋ ਗਿਆ ਹਵਾ ਗਿਆ, ਇਹਦਾ ਤਾਂ ਨਹੀਂ ਵਿਚਾਰੀ ਦਾ ਕੋਈ ਕਸੂਰ।
ਪੁਰਾਣੀਆਂ ਗੱਲਾਂ ਕਿਉਂ ਨਾ ਯਾਦ ਕਰਾਂ? ਤੈਨੂੰ ਪਤਾ ਬਾਈ ਇਹ ਵੀ ਆਪਣੇ ਟੁਕੜਿਆਂ ਤੇ ਪਲਦੀ ਐ। ਜਦੋਂ ਇਹਨੂੰ ਦੇਖਦਾ ਨਾ, ਮੇਰੇ ਤਾਂ ਕਾਲਜੇ 'ਚ ਅੱਗ ਲੱਗ ਜਾਂਦੀ ਐ।
ਉਹ ਅਨਮੋਲ ਕਿਉਂ ਕਮਲੀਆਂ ਗੱਲਾਂ ਕਰਦਾ? ਉਹ ਮੇਰੀ ਚਰਨੇ ਚਾਚੇ ਨਾਲ ਗੱਲ ਹੋ ਗਈ, ਉਹ ਤੈਨੂੰ ਬੈਂਕ 'ਚ ਲਵਾ ਦੂਗਾ।
ਉਹ ਮੈਂ ਨਹੀਂ ਲੱਗਣਾ ਬਾਈ ਕਿਤੇ ਕੰਮ ਤੇ, ਮੈਂ ਹਜੇ ਐਸ਼ ਕਰਨੀ ਆ।
ਉਹ ਨਾਲੇ ਪੈਸਾ ਕਮਾਈ, ਨਾਲੇ ਐਸ਼ ਕਰੀ ਜਾਈ ਯਾਰ।
ਮੈਂ ਤਾਂ ਬਾਈ ਤੇਰੇ ਪੈਸੇ ਦੇ ਸਿਰ ਤੇ ਐਸ਼ ਕਰਨੀ ਆ, ਮੈਂ ਆਪਣੀ ਕਮਾ ਕੇ ਐਸ਼ ਕਰਨੀ।
ਉਹ ਮੈਂ ਕਦੋਂ ਆਖਿਆ ਵੀ ਨਾ ਐਸ਼ ਕਰ ਮੇਰੇ ਸਿਰ ਤੇ? ਅੱਗੇ ਜਿੰਨੇ ਤੂੰ ਰੁਪਈਏ ਮੰਗਦੇ ਤੈਨੂੰ ਮੈਂ ਦਿੰਦਾ ਨਹੀਂਗਾ।
ਓਏ ਉਹ ਤਾਂ ਮੈਨੂੰ ਪਤਾ ਬਾਈ, ਤੂੰ ਦੇ ਦੇਣਾ, ਜਵਾਬ ਨਹੀਂ ਦਿੰਦਾ। ਕੋਈ ਨਹੀਂ, ਪਰ ਦੇਖਦੇ ਆਂ, ਕੰਮ ਧੰਦਾ ਵੀ ਕਰ ਲਿਆ ਕਰਾਂਗੇ, ਪਹਿਲਾਂ ਇਹਦਾ ਕੋਈ ਹੱਲ ਕਰ ਲਈਏ।
ਉਹ ਕੱਲਾ ਛੇਕੜ ਖੇਤੀ ਗੇੜਾ ਮਾਰਿਆ ਕਰ, ਹੋਰ ਤੈਨੂੰ ਮੈਂ ਕਹਿੰਦਾ ਨਹੀਂ ਜ਼ਿਆਦਾ।
ਉਹ ਕੋਈ ਨਾ ਬਾਈ, ਮਾਰਿਆ ਕਰੂੰ, ਇਹਦਾ ਹੱਲ ਕਰਦਾ ਪਹਿਲਾਂ ਮੈਂ।
ਇਹਦਾ ਹੱਲ ਕੀ? ਇਹਦਾ ਹੱਲ ਕਰਨਾ?
ਓਏ ਆ ਕੁੜੀ ਜੀ ਦਾ ਜਿਹੜੀ ਆਈ ਬੈਠੀ ਐ ਇੱਥੇ।
ਉਹ ਆਪਣੇ ਰੱਖੜੀ ਬੰਨਣ ਆਈ ਐ, ਭੂਆ ਦੀ ਕੁੜੀ ਐ ਆਪਣੀ।
ਉਹ ਮੈਂ ਨਹੀਂ ਬਣਾਉਣੀ ਬਾਈ ਰੱਖੜੀ, ਮੈਨੂੰ ਨਹੀਂ ਲੋੜ ਇਹੋ ਜਿਹੀਆਂ ਰੱਖੜੀਆਂ ਦੀ, ਤੂੰ ਹੀ ਬਣਾ ਲਈ।
ਉਹ ਚੱਲ ਠੀਕ ਆ ਯਾਰ, ਤੂੰ ਕਿਹੜਾ ਮੇਰੀ ਗੱਲ ਮੰਨਣੀ ਹੁੰਦੀ ਆ, ਪੈ ਜਾ ਤੂੰ ਕਰ ਲੈ ਰੈਸਟ।
ਚੰਗਾ ਬਾਈ, ਜਾ ਵਗ ਜਾ, ਤੂੰ ਵੀ ਉਹਦੇ ਪੱਖ ਪੂਰਦਾ, ਆਪਦੇ ਭਰਾ ਦਾ ਥੋੜੀ ਪੱਖ ਪੂਰੇਗਾ।
ਉਹ ਵੀ ਮਰੀ ਜਾਂਦਾ।
ਵੀਰੇ, ਮੈਂ ਅਲਮਾਰੀ 'ਚ ਪੈਸੇ ਰੱਖੇ ਸੀ, ਤੁਸੀਂ ਲਏ ਆ?
ਨਾ ਮੈਂ ਤੈਨੂੰ ਚੋਰ ਲੱਗਦਾ? ਮੇਰੇ ਘਰ ਚ ਰਹਿ ਕੇ ਤੂੰ ਮੇਰੇ ਤੇ ਸ਼ੱਕ ਕਰਦੀ ਆ?
ਨਹੀਂ ਨਹੀਂ ਵੀਰੇ, ਮੈਂ ਤਾਂ ਵੈਸੇ ਪੁੱਛਿਆ, ਉਹ ਮੈਨੂੰ ਮਿਲੇ ਨਹੀਂ ਹੈਗੇ ਮੇਰੇ ਪੈਸੇ।
ਹਾਂ, ਮੈਂ ਲਏ ਆ ਪੈਸੇ। ਕੀ ਕਰੇਂਗੀ? ਭਾਬੀ ਨੂੰ ਦੱਸੇਂਗੀ, ਬਾਈ ਨੂੰ ਦੱਸੇਂਗੀ? ਕਰ ਲੈ ਜਿਹੜਾ ਕੁਛ ਹੁੰਦਾ ਤੇਰੇ ਤੋਂ।
ਪਰ ਵੀਰੇ, ਮੈਂ ਤਾਂ ਡੈਡੀ ਤੋਂ ਮਸਾਂ ਲੈ ਕੇ ਆਈ ਸੀ ਤੁਹਾਡੇ ਰੱਖੜੀ ਬੰਨਣ ਲਈ ਤੇ ਮਠਿਆਈ ਲੈ ਕੇ ਆਉਣੀ ਸੀ।
ਹੋ ਅੱਛਾ, ਆ ਜਾ ਆ ਜਾ, ਤੈਨੂੰ ਦਿੰਨਾ ਪੈਸੇ। ਚਲੋ ਚਲੋ।
ਵੀਰੇ, ਗੇਟ ਕਾਹਤੋਂ ਲਾਤਾ? ਛੱਡ ਦੇ ਮੈਨੂੰ ਵੀਰੇ, ਮੈਂ ਤਾਂ ਤੈਨੂੰ ਪੈਸਿਆਂ ਬਾਰੇ ਪੁੱਛਿਆ ਸੀ।
ਮੈਂ ਤੈਨੂੰ ਪੈਸੇ ਹੀ ਦਿੰਨਾ, ਤਾਂ ਹੀ ਗੇਟ ਲਾਇਆ।
ਵੀਰੇ, ਮੈਨੂੰ ਨਹੀਂ ਚਾਹੀਦੇ ਪੈਸੇ, ਮੈਨੂੰ ਜਾਣ ਦੇ।
ਕਿੱਧਰ ਜਾਨੀ ਆ? ਤੇਰੀ ਮਾਂ ਆਪ ਤਾਂ ਮਰ ਗਈ ਤੇ ਸਾਡੀ ਜ਼ਮੀਨ, ਉਹ ਸਾਡੀ ਜ਼ਮੀਨ ਵੀ ਲੈ ਗਈ। ਤੇ ਲੋਕ ਲੋਕ ਪਤਾ ਕੀ ਕਹਿੰਦੇ ਆ ਵੀ ਆ ਦੋ ਕਿੱਲਿਆਂ ਚੋਂ ਕੀ ਵੱਢੋਗੇ ਤੇ ਕੀ ਬੀਜੋਗੇ? ਮੇਰਾ ਬਾਪ ਸਾਰੀ ਉਮਰ ਜ਼ਮੀਨ ਬਣਾਉਂਦਾ ਮਰ ਗਿਆ।
ਪਰ ਵੀਰੇ, ਇਹਦੇ 'ਚ ਮੇਰਾ ਕੀ ਕਸੂਰ ਆ?
ਕਸੂਰ ਕਸੂਰ ਤੇਰਾ ਨਹੀਂ, ਕਸੂਰ ਤੇਰੀ ਮਾਂ ਦਾ ਹੈ, ਜਿਹੜੀ ਇੱਥੇ ਆ ਗਈ। ਚੰਗਾ ਹੋਇਆ ਮਰ ਗਈ, ਨਹੀਂ ਸਾਡੇ ਕੋਲੋਂ ਨੇ ਦੋ ਕਿੱਲੇ ਵੀ ਨਹੀਂ ਛੱਡਣੇ ਸੀ, ਦੋ ਕਿੱਲੇ।
ਪਰ ਵੀਰੇ, ਮੈਨੂੰ ਤਾਂ ਇਹ ਗੱਲ ਦਾ ਪਤਾ ਨਹੀਂ, ਮੈਂ ਤਾਂ ਛੋਟੀ ਸੀ। ਮੈਂ ਭੱਜ ਜਾਂਦੀ ਹਾਂ ਇੱਥੋਂ।
ਤੈਨੂੰ ਕਾਹਨੂੰ ਪਤਾ ਹੈ? ਪਤਾ ਤਾਂ ਤੇਰੀ ਮਾਂ ਨੂੰ ਹੈ ਤੇ ਜਾਂ ਤੇਰੇ ਪਿਓ ਨੂੰ ਹੈ, ਜਿਹੜਾ ਉੱਥੇ ਏਡੀ ਵੱਡੀ ਕੋਠੀ ਪਾਈ ਬੈਠਾ ਹੈ। ਤੇ ਅਸੀਂ ਅਸੀਂ ਆ ਦੋ ਕਿੱਲਿਆਂ 'ਚ ਮਰਦੇ ਆਂ, ਖੱਪਦੇ ਆਂ ਦੋ ਜਾਣੇ।
ਵੀਰੇ, ਮੈਂ ਅੱਜ ਤੋਂ ਬਾਅਦ ਆਉਂਦੀ ਨਹੀਂ ਹੈਗੀ ਇੱਥੇ। ਮੈਂ ਤਾਂ ਤੁਹਾਡੇ ਰੱਖੜੀ ਬੰਨਣ ਆਈ ਸੀ, ਮੈਨੂੰ ਕਿਹੜਾ ਪਤਾ ਸੀ ਮੇਰੀ ਮਾਂ ਨੇ ਆ ਕਰ ਦੇਗੀ।
ਕੰਨ ਖੋਲ ਕੇ ਗੱਲ ਸੁਣ ਲਾ, ਤੇਰੇ ਨਾਲ ਸਾਡਾ ਕੋਈ ਰਿਸ਼ਤਾ ਨਹੀਂ। ਇੱਥੇ ਆਉਣ ਦੀ ਨਾ ਤੈਨੂੰ ਕੋਈ ਲੋੜ ਨਹੀਂ, ਸੁਣ ਗਿਆ ਤੈਨੂੰ?
ਠੀਕ ਆ ਵੀਰੇ, ਅੱਗੇ ਤੋਂ ਨਹੀਂ ਆਉਂਦੀ।
ਹਾਂ, ਭੁੱਲ ਕੇ ਵੀ ਨਾ ਜੀ। ਸਾਡੀ ਜ਼ਮੀਨ ਖੋਈ ਆ ਤੇਰੀ ਮਾਂ ਨੇ। ਕੁੱਤੀਏ, ਸਾਡੀ ਜ਼ਮੀਨ ਖੋਈ ਆ ਤੇਰੀ ਮਾਂ ਨੇ। ਅਸੀਂ ਕਿੱਧਰ ਜਾਈਏ? ਦੋ ਕਿੱਲੇ, ਸਿਰਫ ਦੋ ਕਿੱਲੇ ਆ ਸਾਡੇ ਕੋਲ ਜਿਹਦੇ 'ਚ ਅਸੀਂ ਖੱਪਦੇ ਆ। ਉਹ ਤੇਰਾ ਪਿਓ ਮਲੰਗ ਸਾਨੂੰ ਨੰਗ ਕਰ ਗਿਆ, ਸਾਡੀ ਸਾਰੀ ਜ਼ਮੀਨ ਲੈ ਗਿਆ ਉਹ।
ਵੀਰੇ, ਇਹਦੇ 'ਚ ਮੇਰਾ ਕੀ ਕਸੂਰ ਆ? ਜੇ ਮੇਰੀ ਮਾਂ ਨੇ ਤੇ ਮੇਰੇ ਬਾਪ ਨੇ ਤੁਹਾਡੀ ਜ਼ਮੀਨ ਖੋਹ ਲਈ, ਮੈਨੂੰ ਕਿਉਂ ਕੁੱਟਦਾ ਗਾ ਤੂੰ?
ਹੱਥ ਤੇਰੇ ਦੀ ਚੱਕੂ, ਮਾਂ ਤਾਂ ਤੇਰੀ ਮਰ ਗਈ ਤੇ ਤੇਰਾ ਪਿਓ, ਤੇਰੇ ਪਿਓ ਤੇ ਮੈਂ ਹੱਥ ਨਹੀਂ ਚੱਕ ਸਕਦਾ। ਜੇ ਹੱਥ ਚੱਕਣਾ ਹੁੰਦਾ ਨਾ ਤਾਂ ਅੱਜ ਨੂੰ ਉਹਦਾ ਖਾਤਮਾ ਕਰਿਆ ਹੁੰਦਾ। ਇੱਥੇ ਆਉਣ ਦੀ ਨਾ ਮੁੜ ਕੇ ਲੋੜ ਨਹੀਂ। ਲੋਕ ਪਤਾ ਕੀ ਕਹਿੰਦੇ ਆ ਵੀ ਮੈਂ ਨਸ਼ਾ ਕਰਦਾ, ਪਰ ਲੋਕਾਂ ਨੂੰ ਇਹ ਨਹੀਂ ਨਾ ਪਤਾ ਵੀ ਮੈਂ ਨਸ਼ਾ ਕਿਉਂ ਕਰਦਾ। ਮੈਂ ਟੈਨਸ਼ਨ ਚ ਆਂ, ਮੇਰੀ ਮਜਬੂਰੀ ਆ ਨਸ਼ਾ ਕਰਨਾ। ਮੇਰੇ ਸਰੀਰ ਨੂੰ ਲੱਤ ਲੱਗੀ ਹੋਈ ਆ ਨਸ਼ੇ ਦੀ, ਜਿਹੜਾ ਮੈਂ ਛੱਡ ਨਹੀਂ ਸਕਦਾ।
ਕੋਈ ਨਾ ਵੀਰੇ, ਮੈਂ ਅੱਜ ਤੋਂ ਬਾਅਦ ਨਹੀਂ ਆਉਂਦੀ ਹੈਗੀ ਇੱਥੇ।
ਇੱਥੇ ਤੂੰ ਦਿਖਣੀ ਨਹੀਂ ਚਾਹੀਦੀ, ਸੁਣ ਗਿਆ ਨਾ? ਲਾਸਟ ਵਾਰਨਿੰਗ ਆ ਤੈਨੂੰ।
ਇਹਦੇ 'ਚ ਮੇਰਾ ਕੀ ਕਸੂਰ ਆ? ਪਹਿਲੇ ਤਾਂ ਤੁਹਾਡੇ ਤੋਂ ਮੰਮੀ ਤੇ ਡੈਡੀ ਨੇ ਲਈ ਆ। ਮੈਂ ਤੇ ਇੰਨੇ ਸ਼ੌਂਕ ਨਾਲ ਰੱਖੜੀ ਬੰਨਣ ਆਈ ਸੀ ਵੀ ਆਪਦੇ ਭਰਾਵਾਂ ਦੇ ਰੱਖੜੀ ਬੰਨ ਕੇ ਆਉਂਗੀ। ਅਸਲ 'ਚ ਸਕੇ ਭਰਾ ਸਕੇ ਹੀ ਹੁੰਦੇ ਆ, ਬਗਾਨੇ ਕਦੇ ਆਪਦੇ ਨਹੀਂ ਬਣਦੇ ਹੁੰਦੇ।
ਵਿਸ਼ਾਲੀ, ਕੀ ਹੋਇਆ ਤੈਨੂੰ? ਰੋਈ ਕਿਉਂ ਜਾਨੀ ਹੈ?
ਭਾਬੀ, ਅਨਮੋਲ।
ਅਨਮੋਲ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਨਵੀਂ ਵੀਡੀਓ ਦੇਖ ਕੇ ਹਟੇ ਹੋ, ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ? ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਯਾਰਾਂ ਦੋਸਤਾਂ 'ਚ ਤੇ ਰਿਸ਼ਤੇਦਾਰਾਂ 'ਚ ਜਰੂਰ ਸ਼ੇਅਰ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਬਈ, ਤੇ ਤੁਸੀਂ ਵੀ ਸਪੋਰਟ ਕਰਿਆ ਕਰੋ। ਤੇ ਜਿਨ੍ਹਾਂ ਨੇ ਆਪਣੀ ਪਿਛਲੀ ਵੀਡੀਓ ਤੇ ਕਮੈਂਟ ਕਰੇ ਸੀ, ਆਪਾਂ ਉਹਨਾਂ ਦੇ ਨਾਮ ਬੋਲਾਂਗੇ। ਸਵਰਨਜੀਤ ਕੌਰ, ਮਨਜੀਤ ਕੌਰ, ਜਗਦੀਸ਼ ਕਟਾਰੀਆ, ਸੋਮਾ, ਸਹਿਜ ਸੈਣੀ, ਕੁਲਦੀਪ ਕੌਰ, ਜੋਤ ਲਵ, ਜਸਵਿੰਦਰ ਕੌਰ, ਫੋਰੇਅਰ ਗੋਡ, ਕੌਰ ਸੋਨੀ, ਜੋਤੀ ਬਾਲਾ, ਅਮਨਪ੍ਰੀਤ ਸਿੰਘ, ਜਗਦੀਪ ਸਿੰਘ, ਲਵਲੀ, ਗੁਰਬਾਜ ਸਿੰਘ, ਲਖਵਿੰਦਰ ਕੌਰ, ਗੇਮਰਸ, ਜੱਗੀ ਸਿੰਘ, ਭੁਪਿੰਦਰ ਕੌਰ, ਸੂਰਜ ਰਾਣਾ, ਕੁਲਵਿੰਦਰ ਸਿੱਧੂ, ਇੰਦਰਪ੍ਰੀਤ, ਪ੍ਰਵੇਸ਼ ਜੋਸ਼ੀ, ਰਮਿੰਦਰ ਕੌਰ, ਕਾਸ਼ਬਾਸੀ, ਦੀਸ਼ਾ ਹੰਸ, ਹਰਜੀਤ ਕੌਰ, ਨਿਮਰਤ, ਅਰਮਾਨ ਸਿੰਘ, ਦਲਜੀਤ ਕੌਰ U S A, Paramjit Singh, Rajpal Taneja, Gurmeet, Gian Gill, Narang Singh, Manjeet Bangar, Soni Moga, Sharanjit Kaur, Suman, wait for lose gain, Bhupinder Kaur, Veena Sharma, Paramjit Brar, Jaspal Kaur, Raja Mankaler, doctor Sahib, Gurkirat Sran, Sahaj Saini, Sahibdeep Singh, Jarnail Singh, Abhiraj Brar, Jaswinder Kaur, Harpreet Singh, Nimoj Juneja, Ravi Ravi Kumar, Indral Hans, Manpreet Kaur, Lado, B K Panaj. ਹਾਂਜੀ, ਤੇ ਆਪਣੀ ਇਸ ਵੀਡੀਓ ਤੇ ਵੀ ਵੱਧ ਤੋਂ ਵੱਧ ਕਮੈਂਟ ਕਰੋ, ਅਗਲੀ ਵੀਡੀਓ 'ਚ ਉਹਨਾਂ ਦੇ ਵੀ ਨਾਮ ਬੋਲਾਂਗੇ। ਦੱਸੋ ਵੀਡੀਓ ਵੀਡੀਓ ਕਿੱਦਾਂ ਦੀ ਲੱਗੀ, ਤੇ ਮਿਹਨਤ ਬਹੁਤ ਲੱਗਦੀ ਹੈ ਬਾਈ, ਸ਼ੇਅਰ ਕਰ ਦਿਆ ਕਰੋ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦਿੱਤੀ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹਦੀ ਵੀ ਐਕਟਿੰਗ ਵਧੀਆ ਲੱਗਦੀ ਹੁੰਦੀ ਹੈ, ਕਮੈਂਟ 'ਚ ਉਹਦਾ ਨਾਮ ਜ਼ਰੂਰ ਲਿਖਿਆ ਕਰੋ। ਤੇ ਮਿਲਦੇ ਹਾਂ ਇੱਕ ਨਵੇਂ ਕਨਸੈਪਟ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।